ਜ਼ਿਲ੍ਹਾ ਸਿੱਖਿਆ ਅਫਸਰ ਐਲੀਮੈਂਟਰੀ ਹਰਜਿੰਦਰ ਕੌਰ ਅਤੇ ਬਲਾਕ ਸਿੱਖਿਆ ਅਫਸਰ ਜਸਵੀਰ ਸਿੰਘ ਦੀ ਦਿਸ਼ਾ ਨਿਰਦੇਸ਼ਾਂ ਤਹਿਤ ਬੜਾਪਿੰਡ ਸੈਂਟਰ ਦੀਆਂ ਪ੍ਰਾਇਮਰੀ ਸਕੂਲਾਂ ਦੀਆਂ ਖੇਡਾਂ ਸੈਂਟਰ ਹੈੱਡ ਜੀਵਨ ਲਾਲ ਦੀ ਅਗਵਾਈ 'ਚ ਕਰਵਾਈਆਂ ਗਈਆਂ। ਇਹਨਾਂ ਖੇਡਾਂ ਦੀ ਸ਼ੁਰੂਆਤ ਸ਼੍ਰੀ ਦਸ਼ਮੇਸ਼ ਕਾਨਵੈਂਟ ਹਾਈ ਸਕੂਲ ਅੱਟੀ 'ਚ ਸਕੂਲ ਦੀ ਚੇਅਰਪਰਸਨ ਰਵਿੰਦਰਜੀਤ ਕੌਰ, ਸੈਂਟਰ ਹੈੱਡ ਜੀਵਨ ਲਾਲ, ਪ੍ਰਿੰਸੀਪਲ ਸੁਭਾਸ਼ ਚੰਦਰ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤੀ। ਇਸ ਦੌਰਾਨ ਕਰਵਾਈਆਂ ਗਈਆਂ ਖੇਡਾਂ 'ਚ ਮੇਜ਼ਬਾਨ ਸਕੂਲ ਰੱਸਾਕਸ਼ੀ ਅਤੇ ਹੈਂਡਬਾਲ 'ਚ ਅੱਵਲ ਰਿਹਾ, ਜਦਕਿ ਖੋ-ਖੋ 'ਚ ਸਰਕਾਰੀ ਪ੍ਰਾਇਮਰੀ ਸਕੂਲ ਕਮਾਲਪੁਰ ਦੀ ਟੀਮ ਪਹਿਲੇ ਸਥਾਨ ਤੇ ਰਹੀ। ਇਸ ਦੌਰਾਨ ਧਰਮਿੰਦਰਜੀਤ, ਹੈੱਡ ਟੀਚਰ ਕਮਾਲਪੁਰ ਨੇ ਦੱਸਿਆ ਕਿ ਅੱਜ ਵੱਖ-ਵੱਖ ਮੁਕਾਬਲਿਆਂ ਦੀਆਂ ਖੇਡਾਂ 'ਚ ਸੈਂਟਰ ਲਈ ਟੀਮਾਂ ਚੁਣੀਆਂ ਗਈਆਂ ਹਨ, ਤਾਂ ਜੋ ਬਲਾਕ ਪੱਧਰ ਤੇ ਬੜਾਪਿੰਡ ਸੈਂਟਰ ਦਾ ਨਾਂ ਇਹ ਖਿਡਾਰੀ ਅੱਗੇ ਲੈ ਕੇ ਆਉਣ। ਉਨ੍ਹਾਂ ਦੱਸਿਆ ਕਿ ਫੁੱਟਬਾਲ 'ਚ JSFH Khalsa school ਅੱਟਾ ਪਹਿਲੇ ਸਥਾਨ ਤੇ ਰਿਹਾ, ਜਦਕਿ ਕਬੱਡੀ ਨੈਸ਼ਨਲ ਸਟਾਈਲ 'ਚ ਸਰਕਾਰੀ ਪ੍ਰਾਇਮਰੀ ਸਕੂਲ ਅੱਟਾ ਪਹਿਲੇ ਸਥਾਨ ਤੇ ਰਿਹਾ। ਕਬੱਡੀ ਸਰਕਲ ਸਟਾਈਲ 'ਚ ਪੰਜਾਬ ਅਕੈਡਮਿਕ ਕਾਨਵੈਂਟ ਸਕੂਲ ਅਤੇ 5H public school ਬੜਾਪਿੰਡ ਸਾਂਝੇ ਤੌਰ ਤੇ ਜੇਤੂ ਰਹੇ। ਉਨ੍ਹਾਂ ਅੱਗੇ ਦੱਸਿਆ ਕਿ ਸੋਮਵਾਰ ਨੂੰ ਇਹਨਾਂ 14 ਸਕੂਲਾਂ ਦੇ ਲੜਕੇ ਅਤੇ ਲੜਕੀ ਖਿਡਾਰੀਆਂ ਦੌੜਾਂ ਦੇ ਮੁਕਾਬਲੇ ਬੜਾਪਿੰਡ 'ਚ ਹੋਣਗੇ। ਇਸ ਦੌਰਾਨ ਹਰੀਪਾਲ, ਹੈੱਡ ਟੀਚਰ ਮਨਸੂਲਪੁਰ, ਸੰਦੀਪ ਕੁਮਾਰ, ਅਧਿਆਪਕ ਅੱਟਾ, ਗੁਰਪਾਲ ਸਿੰਘ, ਅਧਿਆਪਕ ਅੱਟੀ, ਹਸਨ ਖਾਨ, ਮੈਡਮ ਬਲਜੀਤ ਕੌਰ ਅਤੇ ਵੱਖ-ਵੱਖ ਸਕੂਲਾਂ ਦੇ ਅਧਿਆਪਕ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਲਈ ਬਹੁਤ ਸੁਭਾਗਾ ਦਿਨ ਆ ਕਿ ਅੱਜ ਸਾਡੀਆਂ ਸੈਂਟਰ ਲੈਵਲ ਦੀਆਂ ਸਕੂਲ ਖੇਡਾਂ ਜੋ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਵਿਖੇ ਸ਼ੁਰੂਆਤ ਹੋਈਆਂ। ਇਹਨਾਂ ਖੇਡਾਂ ਦਾ ਉਦਘਾਟਨ ਸ਼੍ਰੀ ਚਰਨਜੀਤ ਸਿੰਘ ਜੀ, ਚੇਅਰਮੈਨ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਜੀ ਵੱਲੋਂ ਅਤੇ ਸ਼੍ਰੀ ਜੀਵਨ ਲਾਲ ਜੀ CHT ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਇਹ ਜੋ ਖੇਡਾਂ ਜ਼ਿਲ੍ਹਾ ਸਿੱਖਿਆ ਅਫਸਰ ਅਤੇ ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਦੀ ਅਗਵਾਈ ਦੇ ਵਿੱਚ ਹੋ ਰਹੀਆਂ ਆ। ਅੱਜ ਦੀਆਂ ਲੜਕਿਆਂ ਦੀਆਂ ਖੇਡਾਂ ਦੇ ਵਿੱਚ ਸਾਡੇ ਸੈਂਟਰ ਦੇ ਕੁੱਲ 14 ਸਕੂਲਾਂ ਨੇ ਭਾਗ ਲਿਆ, ਜਿਨ੍ਹਾਂ ਵਿੱਚ ਲੜਕਿਆਂ ਦੇ ਵੱਖ-ਵੱਖ ਖੇਡਾਂ ਦੇ ਮੁਕਾਬਲੇ ਕਰਵਾਏ ਗਏ। ਇਹਨਾਂ ਵਿੱਚ ਟੱਗ ਵਾਰ ਦੇ ਵਿੱਚ ਸ਼੍ਰੀ ਦਸ਼ਮੇਸ਼ ਕਾਨਵੈਂਟ ਸਕੂਲ ਅੱਟੀ ਦੀ ਲੜਕਿਆਂ ਦੀ ਟੀਮ ਨੇ ਪਹਿਲਾ ਪ੍ਰਾਈਜ਼ ਹਾਸਲ ਕੀਤਾ। ਖੋ-ਖੋ ਦੇ ਵਿੱਚ ਕਮਾਲਪੁਰ ਸਕੂਲ ਦੀ ਟੀਮ ਨੇ ਪਹਿਲਾ ਪ੍ਰਾਈਜ਼ ਹਾਸਲ ਕੀਤਾ। ਇਸ ਤੋਂ ਇਲਾਵਾ ਫੁੱਟਬਾਲ ਦੇ ਵਿੱਚ JSF school ਅੱਟਾ ਦੀ ਟੀਮ ਨੇ ਫਸਟ ਪ੍ਰਾਈਜ਼ ਕੀਤਾ। ਕਬੱਡੀ ਵਿੱਚ ਨੈਸ਼ਨਲ ਸਟਾਈਲ ਜਿਹੜੀ ਕਬੱਡੀ ਆ, ਉਹਦੇ ਵਿੱਚ ਪ੍ਰਾਇਮਰੀ ਸਕੂਲ ਅੱਟਾ ਨੇ ਪਹਿਲਾ ਪ੍ਰਾਈਜ਼ ਹਾਸਲ ਕੀਤਾ ਤੇ ਜਿਹੜੀ ਪੰਜਾਬ ਸਟਾਈਲ ਕਬੱਡੀ ਦੇ ਵਿੱਚ 5H academy ਤੇ ਪੰਜਾਬ ਅਕੈਡਮੀ ਨੇ ਸਾਂਝੇ ਤੌਰ ਤੇ ਪਹਿਲਾ ਪ੍ਰਾਈਜ਼ ਹਾਸਲ ਕੀਤਾ। ਇਸ ਤੋਂ ਇਲਾਵਾ ਬੱਚਿਆਂ ਦੇ ਲੌਂਗ ਜੰਪ ਦੇ ਮੁਕਾਬਲੇ, ਸ਼ਾਟ ਪੁੱਟ ਦੇ ਮੁਕਾਬਲੇ ਤੇ ਹੋਰ ਬਹੁਤ ਸਾਰੀਆਂ ਖੇਡਾਂ ਕਰਵਾਈਆਂ ਗਈਆਂ। ਬਾਕੀ ਬੱਚਿਆਂ ਦੇ ਐਥਲੈਟਿਕ ਦੇ ਮੁਕਾਬਲੇ ਅਸੀਂ ਸੋਮਵਾਰ ਕਰਵਾਵਾਂਗੇ। ਤੇ ਬਾਕੀ ਸਾਰੇ ਆਏ ਹੋਏ ਟੀਚਰਾਂ ਦਾ, ਸਕੂਲ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਖੇਡਾਂ ਨੂੰ ਵਧੀਆ ਨੇਪਰੇ ਚਾੜ੍ਹਨ ਲਈ ਬਹੁਤ ਸਹਿਯੋਗ ਦਿੱਤਾ, ਅਸੀਂ ਸਮੁੱਚੇ ਸੈਂਟਰ ਵੱਲੋਂ ਧੰਨਵਾਦ ਹਾਂ। ਤੇ ਸਾਨੂੰ ਬਹੁਤ ਖੁਸ਼ੀ ਹੋ ਰਹੀ ਆ ਕਿ ਇਸ ਵਾਰ ਸਾਡੇ ਪ੍ਰਾਈਵੇਟ ਸਕੂਲ ਵੀ ਖੇਡਾਂ ਦੇ ਵਿੱਚ ਭਾਗ ਲੈ ਰਹੇ ਆ ਤੇ ਇਹਨਾਂ ਨੇ ਬੱਚਿਆਂ ਨੇ ਵੀ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਆ। ਤੇ ਬਾਕੀ ਵੀ ਸਾਨੂੰ ਮਾਇਕ ਸਹਾਇਤਾ ਤੇ ਮਾਲੀ ਸਹਾਇਤਾ ਤੇ ਗੇਮਾਂ ਹੀ ਜਿਹੜੀਆਂ ਸਾਰਾ ਪ੍ਰਬੰਧ, ਸਮੁੱਚਾ ਪ੍ਰਬੰਧ ਇਹਨਾਂ ਵੱਲੋਂ ਆ। ਤੇ ਅਸੀਂ ਸਾਰੇ ਬਾਕੀ ਸਕੂਲਾਂ ਦੇ ਟੀਚਰ ਵੀ ਬਹੁਤ ਧੰਨਵਾਦ ਕਰਦੇ ਆ ਤੇ ਹੁਣ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।